ਨਿਰੰਤਰ ਪੈਦਲ ਯਾਤਰਾ ਚੱਲ ਰਹੀ ਹੈ ਔਰ ਬੱਸਾਂ, ਗੱਡੀਆਂ, ਟਰੱਕ, ਬੱਸਾਂ, ਕਾਰਾਂ, ਮੋਟਰਸਾਈਕਲ, ਸਕੂਟਰ ਤੇ ਵੀ ਸੰਗਤਾਂ ਬਹੁਤ ਜ਼ਿਆਦਾ ਹੁੰਮ ਹੁਮਾ ਕੇ ਪਹੁੰਚਦੀਆਂ ਨੇ ਔਰ ਨਾ ਬਾਰਿਸ਼, ਨਾ ਧੁੱਪ, ਨਾ ਹਨੇਰੀ, ਕਿਸੇ ਚੀਜ਼ ਦੀ ਪਰਵਾਹ ਨਹੀਂ ਕਰਦੀਆਂ ਸੰਗਤਾਂ। ਇਹ ਬਾਬਾ ਜੀ ਦੀ ਇਤਨੀ ਕਿਰਪਾ ਵਾ।
ਸੰਗਤਾਂ ਨੂੰ ਕੀ ਅਪੀਲ ਕਰੋਗੇ?
ਸੰਗਤਾਂ ਨੂੰ ਇਹੋ ਹੀ ਅਰਦਾਸ ਬੇਨਤੀ ਜੋਦੜੀ ਹੈ ਕਿ ਸਾਰੀਆਂ ਬੜੀ ਨਿਮਰਤਾ, ਪਿਆਰ, ਸ਼ਰਧਾ ਸਹਿਤ ਇਸ ਨਗਰ ਕੀਰਤਨ ਦੇ ਵਿੱਚ ਸ਼ਾਮਲ ਹੋਣ ਤੇ ਬੜੇ ਪਿਆਰ ਨਾਲ ਚੱਲਣ, ਕਿਸੇ ਨਾਲ ਇੱਕ ਦੂਜੇ ਨਾਲ ਧੱਕਾ ਮੁੱਕੀ ਨਹੀਂ ਕਰਨੀ, ਬੜੇ ਪਿਆਰ ਨਾਲ ਲੰਗਰ ਛਕਣ ਔਰ ਆਰਾਮ ਨਾਲ ਚੱਲਣ ਔਰ ਸਤਿਗੁਰੂ ਦੀਆਂ ਖੁਸ਼ੀਆਂ ਪ੍ਰਾਪਤ ਕਰਨ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੁਰਿੰਦਰ ਸਿੰਘ ਖਾਲਸਾ ਵਾ, ਸ੍ਰੀ ਅੰਮ੍ਰਿਤਸਰ ਦੇ ਰਹਿਣ ਵਾਲੇ ਹਾਂ। ਅੱਜ ਦੇ ਦਿਨ ਧੰਨ ਧੰਨ ਬਾਬਾ ਦੀਪ ਸਿੰਘ ਜਨਮ ਦਿਹਾੜਾ ਹੈਗਾ। ਹਰ ਸਾਲ ਦੀ ਤਰ੍ਹਾਂ ਚਾਟੀਵਿੰਡ ਚੌਂਕ ਸ਼ਹੀਦਾਂ ਸਾਹਿਬ ਤੋਂ ਹਰ ਸਾਲ ਦੀ ਤਰ੍ਹਾਂ ਨਗਰ ਕੀਰਤਨ ਵਿਸ਼ਾਲ ਜਿਹੜਾ ਕਿ ਪੋਹਵਿੰਡ ਸਾਹਿਬ ਜਾਂਦਾ ਹੈ, ਜਿਹਦੇ 'ਚ ਸੰਗਤਾਂ ਦੇਸ਼ ਵਿਦੇਸ਼, ਸਾਰਾ ਪੰਜਾਬ, ਸਾਰਾ ਅੰਮ੍ਰਿਤਸਰ, ਸਾਰੀ ਸੰਗਤ ਪੈਦਲ ਹੀ ਜਾਂਦੀ ਹੈ। ਜਿਹੜੀ ਕਿ ਬੱਸਾਂ ਦੇ ਜਿਹੜੇ ਜਾਂਦੇ ਨੇ ਉਹ ਲੇਟ ਪਹੁੰਚਦੇ, ਜਿਹੜੇ ਪੈਦਲ ਜਾਂਦੀ ਸੰਗਤ ਪਹਿਲਾਂ ਪਹੁੰਚ ਜਾਂਦੀ। ਇੰਨੀ ਸੰਗਤ ਦਾ ਜ਼ੋਰ ਹੁੰਦਾ, ਇੰਨੀ ਬਾਬਾ ਜੀ ਦੀ ਕਿਰਪਾ ਹੈਗੀ ਹੈ, ਇੰਨੀ ਖੁਸ਼ੀ ਮਿਲਦੀ ਹੈ। ਜਿਹੜਾ ਵੀ ਇੱਕ ਵਾਰ ਗੁਰਦੁਆਰਾ ਸਾਹਿਬ ਸੁੱਖਣਾ ਸੁੱਖ ਕੇ ਜਾਂਦਾ ਹੈ, ਉਹ ਹਰ ਸਾਲ ਮਤਲਬ ਕਿ ਅੱਗੇ ਅੱਗੇ ਆਉਣ ਵਾਲੇ ਸਮੇਂ 'ਚ ਡਬਲ ਸਵਨ ਕਰਕੇ ਲੈ ਕੇ ਜਾਂਦਾ। ਇਹਦੀ ਇੰਨੀ ਵੱਡੀ ਖੁਸ਼ੀ ਹੈ ਕਿ ਬਾਬਾ ਦੀਪ ਸਿੰਘ ਜਨਮ ਦਿਹਾੜਾ ਹਰ ਸਾਲ ਲੋਕੀ ਉਡੀਕਦੇ ਰਹਿੰਦੇ ਕਦੋਂ ਆਉਣਾ ਪੋਹਵਿੰਡ ਸਾਹਿਬ ਨਗਰ ਕੀਰਤਨ ਜਾਣਾ। ਅੱਜ ਜਿਹੜੀ ਸੰਗਤ ਜਾ ਰਹੀ ਹੈ, ਸਾਰੀ ਧੂਮ ਧਾਮ ਨਾਲ ਜਾ ਰਹੀ ਹੈ, ਸਾਰਿਆਂ ਨੂੰ ਬਹੁਤ ਖੁਸ਼ੀ ਮਿਲਦੀ ਹੈ ਅੱਜ ਆ ਕੇ ਜੀ। ਠੰਡ ਨਹੀਂ ਲੱਗਦੀ ਵੀ ਬਾਬਾ ਜੀ, ਠੰਡ ਹੀ ਕੋਈ ਨਹੀਂ ਹੈਗੀ।
ਵਾਹਿਗੁਰੂ ਸਾਹਿਬ ਜੀ ਦੀ ਇੰਨੀ ਕਿਰਪਾ ਹੈ ਕਿ ਬਾਰਿਸ਼ ਨੂੰ ਵੀ ਨਜ਼ਰਅੰਦਾਜ਼ ਕਰਕੇ ਸੰਗਤਾਂ ਜਿਹੜੀਆਂ।
ਨਿਸ਼ਾਨ ਸਿੰਘ ਗਵਾਨਪੁਰਾ। ਬਾਬਾ ਜੀ ਦੇ ਜਨਮ ਦਿਹਾੜੇ ਦੀਆਂ ਸਮੂਹ ਸ਼ਹਿਰ ਵਾਸੀਆਂ ਨੂੰ ਲੱਖ ਲੱਖ ਵਧਾਈ ਹੋਵੇ, ਜੋ ਅੱਜ ਨਗਰ ਕੀਰਤਨ ਬਾਬਾ ਜੀ ਦਾ ਗੁਰਦੁਆਰਾ ਜਨਮ ਸਥਾਨ ਪਿੰਡ ਪਹੂਵਿੰਡ ਸਾਹਿਬ ਜਾ ਰਿਹਾ ਹੈ। ਲੱਖਾਂ ਦੀ ਤਾਦਾਦ ਦੇ ਵਿੱਚ ਸੰਗਤਾਂ ਜਿਹੜੀਆਂ, ਉਤਸ਼ਾਹ ਬਹੁਤ ਜ਼ਿਆਦਾ ਹੈ ਸੰਗਤ ਦੇ ਵਿੱਚ। ਬਾਰਿਸ਼ ਵੀ ਉਹ ਪੈ ਰਹੀ ਆ, ਪਰ ਬਾਰਿਸ਼ ਦੀ ਬਿਨਾਂ ਪਰਵਾਹ ਕੀਤਿਆਂ ਸੰਗਤਾਂ ਦੀ ਕੋਈ ਘਾਟ ਨਹੀਂ ਹੈ। ਲੰਗਰਾਂ ਦੇ ਬਹੁਤ ਜ਼ਿਆਦਾ ਪ੍ਰਬੰਧ ਆ, ਫੁੱਲਾਂ ਦੀ ਵਰਖਾ ਮਹਾਰਾਜ ਦੇ ਉੱਪਰ ਹੋ ਰਹੀ ਆ। ਸੋ ਮਹਾਰਾਜ ਦੀ ਕਿਰਪਾ ਨਾਲ ਆਪ ਹੀ ਬਾਬਾ ਖੰਡੇ ਵਾਲਾ ਸਾਰਾ ਕਾਰਜ ਕਰਨੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਦੁਆਰਾ ਸ਼ਹੀਦ ਗੰਜ ਸਾਹਿਬ ਚਾਟੀਵਿੰਡ ਚੌਂਕ ਤੋਂ ਆਰੰਭ ਹੋ ਕੇ ਬਾਬਾ ਜੀ ਦੇ ਜਨਮ ਸਥਾਨ ਗੁਰਦੁਆਰਾ ਪਿੰਡ ਪਹੂਵਿੰਡ ਸਾਹਿਬ, ਜਨਮ ਸਥਾਨ ਬਾਬਾ ਜੀ ਦਾ, ਉੱਥੇ ਜਾ ਰਿਹਾ ਹੈ। ਇਹ ਸਵੇਰੇ 9 ਵਜੇ ਆਰੰਭ ਹੋਇਆ ਹੈ, ਇਹ ਰਾਤ ਦੇ 11-12 ਵੱਜ ਜਾਣੇ ਜੀ ਪਹੁੰਚਦੇ ਪਹੁੰਚਦੇ। 40 ਕਿਲੋਮੀਟਰ ਦਾ ਜਿਹੜਾ ਸਮਾਂ ਆ, ਉਹ 14-15 ਘੰਟਿਆਂ 'ਚ ਹੁੰਦਾ, ਇੰਨੀ ਸੰਗਤਾਂ ਦਾ ਉਤਸ਼ਾਹ ਹੁੰਦਾ ਜੀ।